ਅੱਜ ਜੇ ਕਹਿਣ ਨਾ, ਅੱਜ ਮੈਨੂੰ ਤੁਸੀਂ ਪੁੱਛੋ, ਅੱਜ ਮੈਨੂੰ ਦੋਵੇਂ ਪਾਰਟੀਆਂ ਨੂੰ ਸੱਦ ਲਓ, ਕਾਂਗਰਸੀਆਂ ਨੂੰ ਵੀ ਸੱਦ ਲਓ, ਅਕਾਲੀਆਂ ਨੂੰ ਸੱਦ ਲਓ, ਸ਼੍ਰੋਮਣੀ ਕਮੇਟੀ ਵਾਲੇ ਆ ਜਾਣ ਇੱਥੇ ਵੀ ਆਹ ਚੱਕੋ ਜੀ, ਸ਼੍ਰੋਮਣੀ ਕਮੇਟੀ ਇੱਕ ਸੌ ਸਤਾਰਾਂ ਬੰਦੇ ਦੇ ਢੱਡਰੀਆਂ ਵਾਲਿਓ ਲਿਓ ਦਿਓ। ਇੱਕ ਸੌ ਸਤਾਰਾਂ ਬੰਦੇ ਕਿਹੜੇ ਐ? ਮੇਰੇ ਕੋਲ ਇੱਕ ਸੌ ਸਤਾਰਾਂ ਬੰਦੇ ਨਹੀਂ ਜਿਹੜੇ ਮੈਂ ਦੇ ਸਕਦਾ। ਆਹ ਨੇ ਇਮਾਨਦਾਰ ਬੰਦੇ। ਪਰਸੈਂਟੇਜ ਕੀ ਹੈ ਸਾਡੀ ਇਮਾਨਦਾਰੀ ਦੀ? ਆਪਣੇ ਆਪਣੇ ਪਿੰਡਾਂ 'ਚ ਜਾਓ, ਨਿਗਾਹ ਮਾਰ ਕੇ ਵੇਖੋ ਕਿੰਨੇ ਇਮਾਨਦਾਰ ਬੰਦੇ ਤੁਹਾਨੂੰ ਲੱਭਦੇ ਐ। ਜੇ ਇਮਾਨਦਾਰੀ ਹੈ ਤੇ ਕਰਨ ਦਾ ਜਜ਼ਬਾ, ਜੇ ਕਰਨ ਦਾ ਜਜ਼ਬਾ, ਮੋਹ ਛੱਡ ਸਕਦੇ ਐ, ਲਾਲਚ ਛੱਡ ਸਕਦੇ ਐ। ਲੱਭੋ ਆਪੋ ਆਪਣੇ ਪਿੰਡਾਂ 'ਚੋਂ ਕਿੰਨੇ ਕਿੰਨੇ ਬੰਦੇ ਲੱਭਦੇ ਆ ਤੁਹਾਨੂੰ। ਲੋੜ ਪੈਣ ਤੇ ਮਰ ਜਾਣਗੇ, ਘਰ ਛੱਡ ਦੇਣਗੇ, ਬੱਚੇ ਛੱਡ ਦੇਣਗੇ। ਵੱਡੀ ਗ੍ਰਾਂਟ ਜਿੱਦੇ ਮਿਲੀ, ਜਿੱਦੇ ਕਰੋੜ ਦੋ ਕਰੋੜ ਰੁਪਈਆ, ਦਸ ਕਰੋੜ ਵੀਹ ਕਰੋੜ ਰੁਪਈਆ ਆਫਰ ਹੋਇਆ, ਉਦੋਂ ਇਮਾਨਦਾਰ ਰਹਿ ਸਕਣਗੇ? ਮਾਫ ਕਰਨਾ ਜੀ, ਮੈਨੂੰ ਤੇ ਅੱਜ ਪੰਜ ਨਹੀਂ ਲੱਭਦੇ। ਆਖੋ ਸਤਨਾਮ ਮੈਂ ਆਪਣੀ ਗੱਲ ਕਰਦਾ, ਮੈਨੂੰ ਪੰਜ ਨਹੀਂ ਲੱਭਦੇ।
ਸ੍ਰੀ ਵਾਹਿਗੁਰੂ।
ਇੱਕ ਸੌ ਸਤਾਰਾਂ ਦੇ ਦਿਆਂ ਇਹਨਾਂ ਨੂੰ, ਇੱਕ ਪੰਜ ਨਹੀਂ ਲੱਭਦੇ। ਅੱਜ ਹਾਲਾਤ ਇਹ ਹੈ। ਪਰ ਜੇ ਤੁਸੀਂ ਅੱਜ ਇਹ ਪ੍ਰਣ ਕਰ ਲਓ, ਮੈਂ ਵੀ ਜਿਉਂਦਾ ਰਹਿ ਗਿਆ, ਤੁਸੀਂ ਵੀ ਜਿਉਂਦੇ ਰਹਿ ਗਏ, ਆਪਣੇ ਆਪਣੇ ਨਿਆਣਿਆਂ ਨੂੰ, ਨਿਆਣਿਆਂ ਨੂੰ ਨਹੀਂ, ਤੂੰ ਆਪਣੇ ਆਪ ਵਿੱਚ ਮਿਹਨਤ ਵਾਲਾ ਕੰਮ ਭਰ ਲੈ, ਇਮਾਨਦਾਰੀ ਭਰ ਲੈ, ਪੈਸ਼ਨ ਲਿਆ ਅੰਦਰ, ਧੀਰਜ ਲਿਆ, ਸਹਿਜ ਲਿਆ, ਆਪਣੇ ਕੰਮ ਜ਼ਿੰਮੇਵਾਰ ਬਣ ਜਾ, ਆਪਣੇ ਪੈਰਾਂ ਤੇ ਖੜਾ ਹੋ ਜਾ, ਮਿਹਨਤੀ ਬਣ ਜਾ, ਵਿਹਲੜਪੁਣਾ ਛੱਡ ਦੇ, ਆਲਸਪੁਣਾ ਛੱਡ ਦੇ। ਤੇ ਇਸ ਗੱਲ ਦੀ ਗਰੰਟੀ ਹੈ, ਜੇ ਜਿਉਂਦੇ ਰਹਿ ਗਏ, ਨਿਆਣੇ ਹੋਣਗੇ ਪੰਦਰਾਂ ਵੀਹਾਂ ਤੀਹਾਂ ਸਾਲਾਂ, ਤੇਰੇ ਬੱਚੇ ਜਿਹੜੇ ਤੈਨੂੰ ਵੇਖ ਕੇ ਕਾਪੀ ਕਰਕੇ ਬਣਨਗੇ, ਉਹ ਆਪਾਂ ਹਜ਼ਾਰਾਂ 'ਚ ਲੱਭ ਸਕਦੇ ਆ ਜਿਹੜੇ ਸਾਡੀ ਅੱਗੇ ਲੱਗ ਸਕਦੇ ਆ, ਜਿਹੜੇ ਆ ਨਿੱਕੇ ਨਿੱਕੇ ਤੁਹਾਡੇ ਬੱਚੇ ਜਿਹੜੇ ਤੁਹਾਡੇ ਕੋਲ ਐ। ਪਰ ਅੱਜ ਨਹੀਂ ਨੇ ਸਾਡੇ ਕੋਲ ਇਦਾਂ ਦੇ ਬੰਦੇ। ਜਿੰਨਾ ਮਰਜ਼ੀ ਪਿੱਟ ਸਿਆਪਾ ਪਾਈ ਜਾਓ ਵੀ ਬਦਲ ਜਾਣਾ ਬਦਲ ਜਾਣਾ ਹੈ, ਨਹੀਂ, ਇਦਾਂ ਨਹੀਂ ਬਦਲਣਾ। ਇੱਕੋ ਥਾਲੀ ਦੇ ਚੱਟੇ ਵੱਟੇ ਐ ਸਾਰੇ, ਇੱਕੋ ਜਿਹੇ ਐ ਸਾਰੇ, ਕੁੱਟ-ਕੁੱਟ ਕੇ ਭਰੀਆਂ ਪਈਆਂ ਬੇਈਮਾਨੀਆਂ। ਜਿੰਨੇ ਅੰਦਰ ਦਰਦ ਦਰਦ ਰੱਖਣ ਵਾਲੇ ਆ, ਨਹੀਂ ਦਰਦ ਇਹਨਾਂ ਦੇ ਅੰਦਰ, ਸਭ ਝੂਠ ਬੋਲਦੇ ਐ। ਜੇ ਦਰਦ ਹੁੰਦਾ ਆ ਹਾਲ ਨਹੀਂ ਸੀ ਹੋਣਾ ਸਾਡਾ। ਮੰਨੋ ਭਾਵੇਂ ਨਾ ਮੰਨੋ, ਤੁਹਾਨੂੰ ਤੁਸੀਂ ਕਹੋਗੇ ਹੁਣ ਅੱਜ ਤੋਂ ਪੰਜਾਹ ਸਾਲ ਪਹਿਲਾਂ ਬੰਦੇ ਕਹਿੰਦੇ ਹੋਣਗੇ, ਯਾਰ ਪੰਜਾਹ ਸਾਲ ਕਿਹੜਾ ਵੇਟ ਕਰੇ, ਆਏਗਾ ਜ਼ਮਾਨਾ ਕਦੇ ਪੜ੍ਹਿਆਂ ਦਾ, ਕਦੇ ਸੁਪਨੇ ਨਹੀਂ, ਸੁਪਨੇ ਵਿੱਚ ਵੀ ਸੋਚਿਆ ਨਹੀਂ ਹੋਣਾ ਅੱਜ ਤੋਂ ਪੰਜਾਹ ਸਾਲ ਪਹਿਲਾਂ ਬੰਦਿਆਂ ਨੇ ਵੀ ਹਰੇਕ ਬੰਦਾ ਪੜ੍ਹਿਆ ਲਿਖਿਆ ਹੋਊ, ਸਟੱਡੀ ਬੇਸ ਤੇ ਨਿਆਣੇ ਕੈਨੇਡਾ ਜਾਣਗੇ। ਪੰਜਾਹ ਸਾਲ ਦੇ ਬਜ਼ੁਰਗਾਂ ਨੇ ਪਹਿਲਾਂ ਕਦੇ ਨਹੀਂ ਸੋਚਿਆ ਹੋਣਾ, ਪਰ ਅੱਜ ਹੋ ਗਿਆ ਕਿ ਨਹੀਂ ਹੋ ਗਿਆ? ਹੋਇਆ ਹੈ। ਤੇ ਸਿੱਖੋ ਪਿਆਰਿਓ, ਜੇ ਚਾਹੁੰਦੇ ਹੋ ਬਦਲਾਵ ਲਿਆਉਣਾ ਤੇ ਕੋਸ਼ਿਸ਼ ਕਰੋ।
ਪਹਿਲਾਂ ਤੇ ਸਮਝੋ ਵੀ ਰੱਬ ਕੀ ਹੈ, ਦੂਜਾ ਸਮਝੋ ਗਿਆਨ ਕੀ ਹੈ, ਤੀਜਾ ਸਮਝੋ ਫਰਜ਼ ਕੀ ਹੈ। ਉਹ ਰੱਬ ਨੇ ਸਾਨੂੰ ਸਿਰਜਿਆ, ਸਾਡੇ ਫਰਜ਼ ਕੀ ਹੈ, ਜ਼ਿੰਮੇਵਾਰੀ ਕੀ ਹੈ। ਮਿਰਚ ਬਣਾਈ ਹੈ ਕੌੜੀ ਹੈ, ਗੰਨਾ ਬਣਾਇਆ ਮਿੱਠਾ ਹੈ, ਸੰਤਰਾ ਬਣਾਇਆ ਖੱਟਾ ਹੈ, ਨਿੰਬੂ ਬਣਾਇਆ ਖੱਟਾ ਹੈ। ਮੈਂ ਇਨਸਾਨ ਬਣਾਇਆ, ਮੈਂ ਇਨਸਾਨੀਅਤ ਮੇਰੇ 'ਚ ਨਹੀਂ, ਮੇਰੇ 'ਚੋਂ ਗੁਣ ਨਹੀਂ ਜਿੱਦਾਂ ਦਾ ਰੱਬ ਨੇ ਮੈਨੂੰ ਬਣਾਇਆ ਸੀ। ਇੱਥੇ ਹਰੇਕ ਚੀਜ਼ ਵਿੱਚ ਕੁਆਲਿਟੀ ਹੈ, ਮੇਰੇ 'ਚ ਕੁਆਲਿਟੀ ਨਹੀਂ, ਮੇਰੇ 'ਚ ਕਮੀ ਹੈ। ਮੇਰੇ ਵਰਗੇ ਨਿਕੰਮੇ ਨੂੰ ਜਿੱਥੇ ਵੀ ਫਿੱਟ ਕਰੋਗੇ ਨਹੀਂ ਫਿੱਟ ਆਉਣਾ ਯਾਰ। ਜਦੋਂ ਪੁਰਜਾ ਜਿਹੜਾ ਹੈ ਨਾ, ਉਹ ਉਹਦੇ 'ਚ ਤੜ ਨਹੀਂ, ਉਹਦੇ 'ਚ ਜਾਨ ਹੀ ਨਹੀਂ, ਕਿਹੜੀ ਗੱਡੀ 'ਚ ਫਿੱਟ ਕਰਨ ਨੂੰ ਫਿਰਦੇ ਉਹਨੂੰ? ਸਾਡੇ 'ਚ ਜਾਨ ਨਹੀਂ। ਰਾਜਨੀਤੀ 'ਚ ਜਾਵਾਂਗੇ ਉੱਥੇ ਵੀ ਗੱਡੀ ਢੀਚਕ ਢੀਚਕ ਕਰਦੀ ਤੁਰੂ, ਤੇ ਜੇ ਧਰਮ ਵਿੱਚ ਵਾੜੋਗੇ ਇਹੋ ਜਿਹੇ ਨਿਕੰਮਿਆਂ ਨੂੰ, ਉੱਥੇ ਵੀ ਢੀਚਕ ਢੀਚਕ ਕਰਦੀ ਤੁਰੂ। ਇਹ ਗੱਡੀਆਂ ਨਹੀਂ ਚੱਲਣੀਆਂ। ਇਹਦੇ ਲਈ ਤੁਹਾਨੂੰ ਸਟਰੋਂਗ ਉਹ ਅਗਲੀ ਪੀੜ੍ਹੀ ਨੂੰ ਆਪਣੀ ਆਪ ਆਪਣੀ ਪੈਦਾ ਕਰੋ, ਉਹਨਾਂ ਉਹਨਾਂ ਪੀੜ੍ਹੀਆਂ ਨੂੰ ਭਰੋ ਉਹਨਾਂ ਦੇ ਵਿੱਚ ਇਹ ਚੀਜ਼। ਬੇਟਾ ਕੰਮ ਕਰਨੇ ਨੇ, ਇਮਾਨਦਾਰ ਬਣਨਾ ਹੈ, ਕਾਕਾ ਪੜ੍ਹਾਈ ਕਰਨੀ ਹੈ, ਮਿਹਨਤ ਕਰਨੀ ਹੈ, ਆਪਣੇ ਪੈਰਾਂ ਤੇ ਖੜੇ ਹੋਣਾ ਹੈ। ਜ਼ਰੂਰ ਚੇਂਜ ਆ ਸਕਦੀ ਹੈ, ਬਦਲਾਅ ਆ ਸਕਦਾ। ਪਰ ਜੇ ਤੁਸੀਂ ਕਹਿੰਦੇ ਹੋ ਵੀ ਅੱਜ ਇੱਕ ਸਤੰਬਰ ਹੈ, ਨੋਟ ਕਰ ਲਓ ਮੇਰੀ ਗੱਲ, ਲਾ ਕੇ ਜਿਹੜੇ ਮਰਜ਼ੀ ਲਾ ਦਿਓ, ਪਰ ਮਾਫ ਕਰਨਾ ਪਿਆਰਿਓ, ਮਾਫ ਕਰਨਾ, ਕੁਛ ਨਹੀਂ ਹੋਣਾ। ਪਹਿਲਾਂ ਉਹ ਸਿਰ ਤੇ ਬੈਠੇ ਰੋਬ ਮਾਰਦੇ ਸੀ, ਮੁੜ ਕੇ ਦੂਜੇ ਸਿਰ ਤੇ ਰੋਬ ਮਾਰਦੇ ਰਹਿਣਗੇ। ਹੋਣਾ ਇਹੋ ਹੀ ਹੈ, ਝਗੜਾ ਗੋਲਕਾਂ ਦਾ ਸਾਰਾ ਝਗੜਾ ਗੋਲਕਾਂ ਦਾ, ਲੜਾਈ ਸਾਰੀ ਗੋਲਕਾਂ ਦੀ ਹੈ। ਤਾਂ ਕਰਕੇ ਮੇਰੀ ਬੇਨਤੀ ਹੈ, ਧੀਰਜ ਰੱਖ ਲਓ, ਵੀਹ ਸਾਲ, ਤੀਹ ਸਾਲ ਧੀਰਜ ਰੱਖ ਲਓ, ਵੇਟ ਕਰ ਲਓ, ਪਰ ਵੇਟ ਹੱਥ ਤੇ ਹੱਥ ਧਰ ਕੇ ਨਹੀਂ, ਅੱਜ ਤੋਂ ਕੰਮ ਸਟਾਰਟ ਕਰ ਲੈ ਵੀ ਬੱਚਾ ਮੇਰਾ ਤਾਂ ਇਮਾਨਦਾਰ ਬਣੇਗਾ ਜੇ ਅੱਜ ਤੋਂ ਮੈਂ ਇਮਾਨਦਾਰੀ ਸ਼ੁਰੂ ਕਰਾਂ। ਮੇਰਾ ਮੇਰਾ ਪੁੱਤ ਤਾਂ ਚੰਗਾ ਬਣੇਗਾ ਜੇ ਮੈਂ ਚੰਗਾ ਬਣਾ। ਅੱਜ ਤੋਂ ਬਾਅਦ ਮੈਂ ਬੋਝ ਨਹੀਂ। ਵੇਖੋ ਪਿਆਰਿਓ, ਅੱਜ ਨਿਆਣਾ ਮਾਂ ਤੇ ਬੋਝ ਹੈ, ਸੁਣੋ ਜੀ, ਮਾਂ ਤੇ ਬੋਝ ਹੈ, ਵਿਆਹਿਆ ਗਿਆ ਘਰ ਵਾਲੀ ਤੇ ਬੋਝ ਹੈ, ਬੱਚੇ ਹੋ ਗਏ ਮੁੜ ਕੇ ਬੱਚਿਆਂ ਤੇ ਬੋਝ ਹੈ, ਤੇ ਜਿੱਦੇ ਮੇਰੇ ਵਰਗੇ ਨੂੰ ਲੀਡਰੀ ਮਿਲ ਜਾਂਦੀ ਹੈ ਫਿਰ ਸਮਾਜ ਤੇ ਬੋਝ ਹੈ। ਤੇ ਹੁਣ ਵੇਖਿਓ, ਮੈਂ ਮਾਂ ਤੇ ਬੋਝ ਨਹੀਂ ਬਣਿਆ, ਮੈਂ ਘਰ ਵਾਲੀ ਤੇ ਬੋਝ ਨਹੀਂ ਬਣਿਆ, ਮੈਂ ਬੱਚਿਆਂ ਤੇ ਬੋਝ ਨਹੀਂ ਬਣਿਆ। ਜਿੱਦਣ ਚੰਗਾ ਅਹੁਦਾ ਮਿਲਿਆ ਉਦਣ ਫਿਰ ਸਮਾਜ ਉੱਤੇ ਵੀ ਮੈਂ ਬੋਝ ਨਹੀਂ ਬਣੂ, ਬੋਝ ਨਹੀਂ ਬਣੂ ਮੈਂ। ਵੱਡੇ ਵੱਡੇ ਲੀਡਰ ਆਪਣੀਆਂ ਗੱਡੀਆਂ 'ਚ ਆਪ ਤੇਲ ਪਾਉਂਦੇ ਆ ਜੀ, ਅਮਰੀਕਾ ਕੈਨੇਡਾ 'ਚ ਵੇਖੋ। ਓਬਾਮੇ ਨੇ, ਰਾਸ਼ਟਰਪਤੀ ਨੇ ਆਪਣੀ ਬੱਚੀ ਨੂੰ ਇੱਕ ਫੂਡ ਸ਼ਾਪ ਤੇ ਲਾਇਆ ਹੋਇਆ ਸੀ, ਰੈਸਟੋਰੈਂਟ ਵਿੱਚ ਕਹਿ ਲੋ ਵੀ ਇੱਥੇ ਕੰਮ ਕਰ, ਤੈਨੂੰ ਕੰਮ ਕਰਨਾ ਆਵੇ। ਰਾਸ਼ਟਰਪਤੀ ਦੀ ਧੀ ਹੈ, ਮੈਕਡੋਨਲਡ ਤੇ ਕੰਮ ਕਰਦੀ ਹੈ। ਜਦੋਂ ਰਾਸ਼ਟਰਪਤੀ ਸੀ ਉਦਣ ਉਹ ਕੰਮ ਕਰਦੀ ਆ ਉਹਦੀ ਬੇਟੀ। ਕਿਉਂ? ਕਹਿੰਦਾ ਜ਼ਿੰਮੇਵਾਰ ਬਣਾਈਏ ਆਪਣੇ ਬੱਚਿਆਂ ਨੂੰ, ਵਿਹਲੜ ਨਾ ਬਣ ਜੇ ਕਿਤੇ, ਮੇਰਾ ਧੀ ਪੁੱਤ ਵਿਹਲਾ ਨਾ ਬਣ ਜੇ, ਮੇਰਾ ਧੀ ਪੁੱਤ ਕੰਮ ਕਰੇ, ਮਿਹਨਤ ਕਰੇ। ਉਹ ਉਹ ਚੀਜ਼ਾਂ ਦਿਮਾਗ ਵਿੱਚ ਭਰੀਆਂ ਜਾਂਦੀਆਂ ਤਾਂ ਉਹ ਦੇਸ਼ ਸੋਹਣੇ ਬਣੇ ਐ। ਸਾਨੂੰ ਆਪਣੇ ਬੱਚਿਆਂ 'ਚ ਇਹ ਚੀਜ਼ ਭਰਨੀ ਪਏਗੀ। ਇੱਥੇ ਲੈ ਕੇ ਆਉਂਦੇ ਹੋ, ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਕਹਿੰਦੇ ਹੋ ਵੀ ਚੱਲ ਬਾਬਾ ਜੀ ਕੋਲ ਲੈ ਕੇ ਚੱਲੀਏ ਤੇਰੇ ਬੈਂਡ ਆ ਜਾਣਗੇ, ਗਲਤ ਗੱਲ ਕਰਦਾ। ਹਾਂ, ਜ਼ਿੰਮੇਵਾਰ ਬਣਾਉਣ ਦੀ ਗੱਲ ਕਰਦਾ ਤੇ ਸੁਣਾਉਣਾ ਚਾਹੁੰਦਾ ਤੇ ਲੈ ਆ। ਜੇ ਨਹੀਂ ਪੜਦਾ, ਆਲਸ ਕਰਦਾ, ਮੇਰੇ ਨਾਲ ਗੱਲ ਕਰਾ ਦੇ, ਮੈਂ ਬਹਿ ਕੇ ਹੱਥ ਜੋੜ ਕੇ ਕਵਾਂ, ਸ਼ਾਇਦ ਤੇਰੀ ਨਹੀਂ ਮੰਨਦਾ, ਮੇਰੀ ਮੰਨ ਲੈ। ਪਰ ਜੇ ਕਹਿੰਦੇ ਹੋ ਵੀ ਏਦਾਂ ਮੈਂ ਕਰ ਦੇਣਾ ਫੂਕ ਮਾਰ ਕੇ ਕੁਝ, ਫੇਰ ਨਹੀਂ ਹੋ ਸਕਦਾ। ਤੇ ਤੁਹਾਨੂੰ ਇਹ ਢਾਂਚੇ ਨੂੰ ਬਦਲਣ ਲਈ ਅੱਜ ਤੋਂ ਸ਼ੁਰੂਆਤ ਕਰਨੀ ਪੈਣੀ ਹੈ ਭਾਈ। ਆਲਸੀਆਂ ਦੇ ਨਿਆਣੇ ਆਲਸੀ ਹੋਣਗੇ, ਨਿਕੰਮਿਆਂ ਦੇ ਨਿਆਣੇ ਵੇਖ ਵੇਖ ਕੇ ਨਿਕੰਮੇ ਹੀ ਬਣ ਜਾਂਦੇ ਐ। ਜਰਾ ਕਿ ਇਹਨਾਂ ਨੂੰ ਜ਼ਿੰਮੇਵਾਰ ਬਣਾਓ। ਆ ਤੁਹਾਡੇ 'ਚ ਕਈ ਮਾਪਿਆਂ ਨੇ ਨਾ ਆਪਣੇ ਪੁੱਤ ਨੂੰ, ਆ ਬੀਬੀਓ ਕਈਆਂ ਭੈਣ ਕਈਆਂ ਭੈਣਾਂ ਨੇ ਆਪਣੇ ਪੁੱਤ ਨੂੰ ਪਾਣੀ ਦਾ ਗਲਾਸ ਨਹੀਂ ਭਰ ਕੇ ਪੀਣ ਦਿੱਤਾ। ਲਿਆ ਪੁੱਤ ਮੈਂ ਕਰ ਲੂੰ ਆਪੇ, ਤੂੰ ਰਹਿਣ ਦੇ। ਤੇ ਨਿਆਣਾ ਚਲਿਆ ਗਿਆ ਕੈਨੇਡਾ, ਹੁਣ ਰੋਟੀ ਵੀ ਆਪ ਬਣਾਉਂਦਾ, ਝਾੜੂ ਵੀ ਆਪ ਲਾਉਂਦਾ, ਬਾਥਰੂਮ ਵੀ ਆਪ ਸਾਫ਼ ਕਰਦਾ, ਬਿਸਤਰਾ ਵੀ ਆਪੇ ਵਿਛਾਉਂਦਾ। ਜਦੋਂ ਭਾਈ ਸਿਰ ਤੇ ਜ਼ਿੰਮੇਵਾਰੀ ਪੈ ਗਈ ਨਾ, ਫਿਰ ਅੱਜ ਬਿਸਤਰਾ ਵਿਛਾਉਂਦਾ ਬੇਬੇ, ਹੁਣ ਤੂੰ ਉਹਨੂੰ ਵਿਹਲਾ ਛੱਡਿਆ ਨਾ, ਸਿਰ ਤੇ ਪਾਈ ਐ, ਤੇ ਹੁਣ ਵੇਖ ਉਹ ਤੇਰਾ ਬਿਸਤਰਾ ਵੀ ਵਿਛਾਊ, ਤੈਨੂੰ ਕੈਨੇਡਾ ਵੀ ਸੱਦੂ ਵੀ ਆ ਬੇਬੇ ਮੈਂ ਆਪਣਾ ਹੀ ਘਰ ਨਹੀਂ ਖਰੀਦਿਆ, ਤੇਰੇ ਲਈ ਵੀ ਖਰੀਦਿਆ, ਆ ਜਾ। ਪਾ ਕੇ ਤੇ ਵੇਖੋ ਬੋਝ। ਤੇ ਅਸੀਂ ਕੀ ਡਰਦੇ ਆ, ਮੇਰਾ ਨਿਆਣਾ ਲੈ ਬੈਗ ਚੱਕਦਾ ਸੋਹਣਾ ਲੱਗਦਾ, ਮੈਂ ਆਪੇ ਕਰ ਲੂੰ, ਮੇਰਾ ਬੱਚਾ ਐਂ ਕਰਦਾ ਚੰਗਾ ਲੱਗਦਾ, ਮੈਂ ਕਾਹਦੇ ਲਈ ਆ? ਇਦਾਂ ਨਾ ਕਰੋ, ਆਪਣੇ ਨਿਆਣਿਆਂ ਨੂੰ ਅਪੰਗ ਨਾ ਬਣਾਓ, ਆਪਣੇ ਨਿਆਣਿਆਂ ਨੂੰ ਅਪਾਹਜ ਨਾ ਬਣਾਓ, ਆਪਣੇ ਬੱਚਿਆਂ ਨੂੰ ਜ਼ਿੰਮੇਵਾਰ ਬਣਾਓ। ਇਹ ਫਰਜ਼ ਪਛਾਣੋ, ਤੇਰੇ ਵਿੱਚ ਹੈ, ਕਰ ਸ਼ੁਰੂ ਅੱਜ ਤੋਂ। ਕੌਮ ਦਾ ਕੀ ਬਣੂ, ਬਿਸਤਰਾ ਤੇ ਤੂੰ ਤੈਅ ਨਹੀਂ ਲਾਉਂਦਾ, ਕੌਮ ਗੱਲਾਂ ਕੌਮ ਦੀਆਂ ਕਰਦਾ, ਸਾਰਾ ਦਿਨ ਫੇਸਬੁੱਕ ਤੇ ਬੈਠਾ ਰਹਿੰਦਾ, ਕੀ ਕਰਦਾ, ਕੌਮ ਦਾ ਪਤਾ ਨਹੀਂ ਕੀ ਬਣੂ। ਲੈ ਤੂੰ ਮਾੜਾ ਮੋਟਾ ਆ ਵੀ ਵੇਖ ਲੈ ਵੀ ਤੇਰੇ ਘਰ ਦੀ ਆ ਟੂਟੀ ਜੀ ਹਿੱਲੀ ਨੂੰ ਵੀ ਸਾਲ ਹੋ ਗਿਆ, ਇਹ ਤੇ ਕਰ ਲੈ ਠੀਕ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਪਿਛਲੇ ਸਾਲ ਗਿਆ ਘਰ ਇੱਕ, ਤੇ ਜਦੋਂ ਮੈਂ ਵਾਸ਼ ਬੇਸਿਨ ਤੇ ਹੱਥ ਧੋਤਾ ਨੇ, ਉਹ ਐਂ ਘੁੰਮ ਗਈ ਨਾਲ ਹੀ ਟੂਟੀ ਉਹਦੀ ਐਂ ਉਹ ਉੱਤੇ ਵਾਸ਼ ਬੇਸਿਨ ਦੇ। ਤੇ ਜਦੋਂ ਮੈਂ ਗੱਲਬਾਤ ਕੀਤੀ, ਉਹ ਬੰਦਾ ਥੋੜਾ ਜਿਹਾ ਲੀਡਰੀ 'ਚ ਪੈਰ ਜਿਹਾ ਧਰਦਾ ਅੰਦਰ ਆ ਗਿਆ, ਭਾਈ ਸਾਹਿਬ ਫਿਰ ਗੱਲ ਕਰਨੀ ਸੀ। ਹਾਂਜੀ, ਇਹ ਫਿਰ ਕੌਮ ਦਾ ਐ। ਮੈਂ ਸੋਚ, ਮੈਂ ਕਿਹਾ ਠੀਕ ਹੈ। ਪਿਛਲੇ ਸਾਲ ਇਦਾਂ, ਐਤਕੀ ਮੈਂ ਫੇਰ ਗਿਆ, ਉਹ ਫੇਰ ਉਵੇਂ। ਮੈਂ ਕਿਹਾ ਇੱਕ ਸਾਲ ਹੋ ਗਿਆ ਇਹਨੇ ਨਟ ਨਹੀਂ ਕੱਸਿਆ। ਤੇ ਜਦੋਂ ਅੰਦਰ ਬੈਠਾ ਫੇਰ ਮਾੜਾ ਜਿਹਾ ਅੰਦਰ ਬਹਿ ਗਿਆ, ਭਾਈ ਸਾਹਿਬ, ਮੈਂ ਕਿਹਾ ਹਾਂਜੀ। ਇਹ ਫਿਰ ਕੌਮ ਦਾ ਕੀ ਬਣੂ? ਮੈਂ ਕਿਹਾ ਲੈ ਦੱਸ ਵੀ ਐਡਾ ਨਿਕੰਮਾ ਬੰਦਾ ਹੈ, ਇੱਕ ਮਿੰਟ ਲੱਗਦਾ ਨਟ ਕਸਣ ਤੇ, ਇੰਨੀ ਹਿੰਮਤ ਨਹੀਂ ਇਹ ਬੰਦਾ। ਤੁਸੀਂ ਕਹੋਗੇ ਵੀ ਨਲ ਟੂਟੀ ਦਾ ਤੇ ਕੌਮ ਦਾ ਕੀ ਸੰਬੰਧ ਹੈ? ਬਿਲਕੁਲ ਸੰਬੰਧ ਹੈ। ਜਿਹੜਾ ਜਿਹੜਾ ਇੰਨੀ ਅਣਗਹਿਲੀ ਕਰਦਾ ਹੈ ਨਾ, ਜਿਹਨੂੰ ਬਾਥਰੂਮ 'ਚ ਜੰਮੀ ਜਿਲਬ ਨਹੀਂ ਦਿਸਦੀ, ਉੱਤੇ ਲੱਗਿਆ ਜਾਲਾ ਨਹੀਂ ਦਿਸਦਾ, ਇੱਕ ਨਿੱਕਾ ਜਿਹਾ ਨਟ ਨਹੀਂ ਦਿਸਦਾ, ਘਰ 'ਚ ਪਿਆ ਖਲਾਰਾ ਨਹੀਂ ਦਿਸਦਾ, ਇਹ ਕੌਮ ਦੇ ਖਲਾਰੇ ਕਿੱਥੇ ਸਾਫ਼ ਕਰ ਲੂ? ਇਹਦੀ ਬਿਰਤੀ ਇਦਾਂ ਦੀ ਹੈ, ਇਹ ਗੰਦਗੀ 'ਚ ਰਹਿਣ ਗਿੱਝਿਆ, ਇਹਨੂੰ ਕੌਮ ਦੀ ਗੰਦਗੀ ਨਹੀਂ ਦਿਸਣੀ, ਇਹਨੂੰ ਕੌਮ ਦੀ ਜਿਲਬ ਨਹੀਂ ਦਿਸਣੀ, ਨਹੀਂ ਸਮਝ ਆਉਣੀ ਇਹਦੇ। ਇਹ ਬੰਦੇ ਦਾ ਸੁਭਾਅ ਹੈ, ਇਹਨੂੰ ਨਹੀਂ ਪਤਾ ਲੱਗਣਾ। ਤੁਹਾਨੂੰ ਆਪਣੇ ਆਪ ਤੋਂ ਕੰਮ ਸ਼ੁਰੂ ਕਰਨਾ ਪੈਣਾ। ਅੱਜ ਜੀ ਕੌਮ ਵਾਸਤੇ ਕੁਝ ਕਰਨਾ ਚਾਹੁੰਦੇ ਆ, ਕੀ ਕਰੀਏ? ਆਪਣੇ ਕੰਮ ਕਰਨੇ ਸ਼ੁਰੂ ਕਰ ਲੈ, ਇੱਥੋਂ ਸ਼ੁਰੂ ਕਰ, ਨਿੱਕਾ ਜਿਹਾ ਕੰਮ ਸਟਾਰਟ ਕਰ ਵੀ ਲਓ ਜੀ ਆਪਣੇ ਫਰਜ਼ ਪਛਾਣਾਂਗੇ। ਜਿਹੜੀ ਡਿਊਟੀ ਕਰਦੇ ਆ ਦਸ ਹਜ਼ਾਰ ਲੈਂਦੇ ਆ ਤਨਖਾਹ, ਅੱਜ ਤੋਂ ਕੰਮ ਕਿੰਨੇ ਦਾ ਕਰਕੇ ਦੇਾਂਗੇ? ਬਾਰਾਂ ਹਜ਼ਾਰ ਦਾ, ਡਬਲ। ਜੇ ਸਰਕਾਰੀ ਨੌਕਰੀ ਕਰਦੇ ਆ ਫਰਲੋ ਨਹੀਂ ਮਾਰਾਂਗੇ ਜੀ ਅੱਜ ਤੋਂ ਬਾਅਦ। ਜਿਹੜੇ ਮਹਿਕਮੇ 'ਚ ਕੰਮ ਕਰਦੇ ਆ ਸਹੀ ਕਰਾਂਗੇ, ਘਰ ਦਾ ਵੇਖਾਂਗੇ ਆ ਕੇ। ਤੇ ਵੇਖਿਓ ਤੁਹਾਡੇ ਬੱਚਿਆਂ ਦੀ ਉਹ ਪੀੜ੍ਹੀ ਵੇਖਿਓ। ਅੱਜ ਬਦਲ ਲਓ ਜਿਹੜੇ ਬਦਲਨੇ ਨੇ, ਸਾਡੇ ਵਰਗਿਆਂ ਦੇ ਵੱਸ ਦੀ ਗੱਲ ਨਹੀਂ, ਮੇਰੀ ਕਿਹੜਾ ਚੱਲ ਜਾਣੀ ਹੈ ਇੱਥੇ, ਨਾ ਕਿਸੇ ਨੇ ਮੰਨ ਲੈਣੀ ਹੈ। ਪਰ ਉਹ ਜਦੋਂ ਸਮਾਜ ਆਇਆ ਪੰਦਰਾਂ ਵੀਹਾਂ ਤੀਹਾਂ ਸਾਲਾਂ ਬਾਅਦ, ਉਹ ਸਮਾਜ ਦੇ ਲੀਡਰ ਵੇਖਿਓ, ਉਹ ਸਮਾਜ ਦੇ ਜਥੇਦਾਰ ਵੇਖਿਓ, ਉਹ ਸਮਾਜ ਦਾ ਸੱਭਿਆਚਾਰ ਵੇਖਿਓ। ਪਰ ਉਹ ਬਦਲਣਾ ਤੁਹਾਨੂੰ ਪੈਣਾ ਇੱਕ ਇੱਕ ਤੋਂ, ਇੱਕ ਇੱਕ ਤੋਂ। ਜਿਵੇਂ ਤੁਸੀਂ ਨਿਆਣੇ ਪੜ੍ਹਨੇ ਪਾਏ ਸੀ ਨਾ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਐਦਾਂ ਹੀ ਹੁਣ ਨਿਆਣਿਆਂ ਨੂੰ ਇਮਾਨਦਾਰੀ ਸਿਖਾਓ।
ਸ੍ਰੀ ਅਕਾਲ।